ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰ ਰਹੇ ਹਾਂ ਜੀ ਚੈਨਲ Rang Punjab. ਹੇਠਲੇ ਤੇ ਉੱਪਰਲੇ ਰੰਗਾਂ ਦੀ ਗੱਲ ਕਰਨ ਪਹੁੰਚੇ ਹਾਂ ਅਸੀਂ ਸਿੰਘੂ ਬਾਰਡਰ ਦੇ ਉੱਪਰ। ਆਓ ਸਾਡੇ ਨਾਲ ਸ਼ਖਸੀਅਤ ਮਸ਼ਹੂਰ ਮੌਜੂਦ ਨੇ ਡਾਕਟਰ ਸੁਰਜੀਤ ਸਿੰਘ ਸਿੱਧੂ ਜੀ, ਚੇਅਰਮੈਨ ਕਾਲਜ ਬਾਬਾ ਕੁੰਦਨ ਸਿੰਘ ਮਹਾਰ, ਨਾਮਵਰ ਸ਼ਖਸੀਅਤ ਨੇ ਆਪਣੇ ਇਲਾਕੇ ਦੇ ਵਿੱਚ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਜਾਣਦੇ ਹਾਂ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜਾ ਉਹ ਯੋਗਦਾਨ ਹੈ ਇਹ ਉਹ ਕਿਸ ਤਰ੍ਹਾਂ ਪਾ ਰਹੇ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਇੱਥੇ ਪਹੁੰਚਿਆਂ ਨੂੰ?
ਇੱਥੇ ਮੈਂ ਮੇਰਾ ਤੀਸਰਾ ਗੇੜਾ ਹੈ। ਪ- ਪਹਿਲੀ ਵਾਰ ਅਸੀਂ ਛੱਬੀ ਨਵੰਬਰ ਨੂੰ ਆਏ ਸੀ, ਜਦੋਂ ਪਹਿਲੇ ਸ਼ੁਰੂ ਤੋਂ ਹੋਇਆ, ਔਰ ਜਿਹੜੇ ਮੇਰੇ ਕਾਲਜ ਦੀਆਂ ਬੱਸਾਂ ਪੰਜ ਨੇ, ਉਹ ਪੱਚੀ ਸਤੰਬਰ ਤੋਂ ਹੀ ਕਿਸਾਨ ਸ- ਸੰਘਰਸ਼ ਦੇ ਨਾਲ ਚੱਲ ਰਹੀਆਂ ਸਾਰੇ ਡਰਾਈਵਰ, ਔਰ ਇਹ ਐਲਾਨ ਕੀਤਾ ਹੈ ਵੀ ਜਿੰਨੀ ਦੇਰ ਤੱਕ ਇਹ ਕਿਸਾਨਾਂ ਦਾ ਸੰਘਰਸ਼ ਚੱਲੇਗਾ, ਸਾਡੀਆਂ ਬੱਸਾਂ ਸਮੇਤ ਡਰਾਈਵਰ ਕਿਸਾਨਾਂ ਦੇ ਨਾਲ ਹੀ ਰਹਿਣਗੀਆਂ। ਤੇ ਇੱਥੇ ਮੈਂ ਸਿੰਘੂ ਬਾਰਡਰ ਤੇ ਤੀਸਰੀ ਵਾਰ ਆਇਆ ਔਰ ਅੱਜ ਮੇਰੇ ਨਾਲ ਮੇਰਾ ਪੂਰਾ ਪਰਿਵਾਰ ਆ, ਮੇਰੇ ਕੁੜਮ ਸਾਹਿਬ ਨੇ, ਮੇਰਾ ਅ, ਬੇਟਾ ਹੈ, ਦੋਨੋਂ ਪੋਤਰੀਆਂ ਔਰ ਡਾਟਰ ਇਨ ਲਾ ਔਰ ਸਾਬਤ ਪਰਿਵਾਰ ਅਸੀਂ ਇੱਥੇ ਆਏ ਆ। ਹੁਣ ਤਿੰਨ ਦਿਨ ਤੋਂ ਫਿਰ ਇੱਥੇ ਇੱਥੇ ਆ ਔਰ ਇੱਥੇ ਨਾਲ ਦਾ ਪੂਰਾ ਸਾਥ ਦੇ ਰਹੇ ਹਾਂ।
ਤੁਸੀਂ ਜਿਹੜੀ ਇਹ ਰਾਂਤੀ ਰਣਨੀਤੀ ਸੰਘਰਸ਼ ਦੀ ਚੱਲ ਰਹੀ ਹੈ, ਉਸ ਨੂੰ ਕਿਵੇਂ ਵੇਖਦੇ ਹੋ?
ਇਹ ਦੇਖੋ ਜੀ, ਮੈਂ ਤਾਂ ਕਹਿੰਦਾ ਵੀ ਅਹ, ਮੋਦੀ ਸਾਹਿਬ ਨੇ ਜੋ ਕੀਤਾ, ਕਾਲੇ ਕਾਨੂੰਨ ਬਣਾਏ ਔਰ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ, ਲੇਕਿਨ ਇੱਕ ਤਰ੍ਹਾਂ ਨਾਲ ਮੈਂ ਮੋਦੀ ਨੂੰ ਵਧਾਈ ਵੀ ਦਿੰਦਾ ਵੀ ਤੁਸੀਂ ਬਹੁਤ ਵਧੀਆ ਵੀ ਕੀਤਾ। ਉਹਦਾ ਕਾਰਨ ਇਹ ਵੀ ਸਾਡੀ ਜਿਹੜੇ ਨੌਜਵਾਨ ਸੀ, ਜਿਹੜੇ ਕਿ ਬਿਲਕੁਲ ਸੁੱਤੇ ਪਏ ਸੀ, ਜਿਨ੍ਹਾਂ ਨੂੰ ਆਪਣੇ ਕਲਚਰ ਦਾ, ਆਪਣੇ ਅਹ, ਜੋ ਬੈਕਗ੍ਰਾਉਂਡ ਸੀਗਾ, ਆਪਣੇ ਇਤਿਹਾਸ ਦਾ ਬਿਲਕੁਲ ਨਹੀਂ ਪਤਾ ਸੀਗਾ, ਔਰ ਅੱਜ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਪੁਰਾਣੇ ਪ- ਕਿੰਨੀਆਂ ਕੁਰਬਾਨੀਆਂ ਨਾਲ ਅਸੀਂ ਪੰਜਾਬ ਨੂੰ ਆਜ਼ਾਦ ਕਰਾਇਆ, ਕਿੰਨੀਆਂ ਕੁਰਬਾਨੀਆਂ ਦੇ ਕੇ ਕਿਸਾਨੀ ਆਜ਼ਾਦ ਹੋਈ, ਤਾਂ ਉਹ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਉਹਨਾਂ ਨੂੰ ਹੋ ਗਿਆ, ਉੱਠ ਖੜੇ ਹੋਇਆ। ਜਿਹੜੇ ਜਿਹੜੇ ਕਹਿੰਦੇ ਸੀ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ ਔਰ ਨੌਜਵਾਨ ਖਤਮ ਹੋ ਗਏ, ਜਾਂ ਨੌਜਵਾਨ ਸਿਰਫ ਕਲਾਕਾਰਾਂ ਤੇ ਪੰਜਾਬੀ ਗਾਇਕਾਂ ਨੂੰ follow ਕਰਦੇ ਆ, ਅੱਜ ਉਹ ਸਭ ਕੁਝ ਝੂਠ ਹੋ ਗਿਆ ਹੈ ਔਰ ਨੌਜਵਾਨਾਂ ਦੇ ਵਿੱਚ ਇੱਕ ਨਵਾਂ ਉਤਸ਼ਾਹ ਆ ਗਿਆ ਹੈ ਔਰ ਨੌਜਵਾਨਾਂ ਨੇ ਆਪਣੀ ਜਿਹੜੀ ਹੈ ਅਹ, ਜਜ਼ਬੇ ਨੂੰ, ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ ਹੈ। ਔਰ ਤੁਸੀਂ ਦੇਖੋ, ਤੁਸੀਂ ਵੀ ਇੱਥੇ ਦੇਖਿਆ ਹੋਣਾ ਵੀ ਕਿੰਨਾ ਸੈਲਫ ਡਿਸਪਲਿਨ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਬੈਠੇ ਆ, ਲੇਕਿਨ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ। ਮਹੀਨੇ ਤੋਂ ਉੱਪਰ ਹੋ ਗਿਆ। ਬ- ਜਿਹੜੇ ਨੌਜਵਾਨਾਂ ਦੇ ਘਰ 'ਚ ਪਾਣੀ ਦਾ ਗਲਾਸ ਵੀ ਨਹੀਂ ਪੀਤਾ ਹੋਣਾ ਆਪਣੇ ਹੱਥੀਂ ਫੜ ਕੇ, ਇੱਥੇ ਉਹ ਝਾੜੂ ਲਾ ਰਹੇ ਆ, ਰੋਟੀਆਂ ਪਕਾ ਰਹੇ ਆ, ਸਬਜ਼ੀ ਬਣਾ ਰਹੇ ਆ ਔਰ ਸਫਾਈ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਆ। ਤੁਸੀਂ ਦੇਖਿਆ ਨਾ ਵੀ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਸਿੰਘੂ ਬਾਰਡਰ ਤੇ ਜਿਹੜਾ ਟ੍ਰੈਫਿਕ ਹੈ, ਇੱਕ ਵੀ ਪੁਲਿਸ ਦਾ ਸਿਪਾਹੀ ਜਾਂ ਟ੍ਰੈਫਿਕ ਦਾ ਸਿਪਾਹੀ ਨਜ਼ਰ ਨਹੀਂ ਆ ਰਿਹਾ, ਲੇਕਿਨ ਸਾਡੇ ਨੌਜਵਾਨਾਂ ਨੇ ਆਪਣੇ ਆਪ ਹੀ ਟ੍ਰੈਫਿਕ ਦਾ ਜਿਹੜਾ ਬੜਾ ਸੁਚਾਰੂ ਇੰਤਜ਼ਾਮ ਕੀਤਾ ਤਾਂ ਕਿ ਦਿੱਲੀ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ।
ਤੁਸੀਂ ਖੇਡਾਂ ਨਾਲ ਵੀ ਜੁੜੇ ਰਹੇ ਹੋ, ਤੁਸੀਂ ਸਿੱਖਿਆ ਦਾ ਮ- ਮਿਆਰ ਜਿਹੜਾ ਉਹ ਵੀ ਉੱਪਰ ਲੈ ਕੇ ਜਾ ਰਹੇ ਹੋ। ਇਹ ਕਿਸ ਨਿਗਾਹ ਨਾਲ ਦੇਖਦੇ ਹੋ ਮੋਰਚੇ ਨੂੰ, ਜਿਹੜੀ ਮੋਰਚੇ ਦੀ ਗਤੀਵਿਧੀ ਚੱਲ ਰਹੀ ਹੈ?
ਇਹ ਬਹੁਤ ਵਧੀਆ ਤਰੀਕੇ ਨਾਲ ਮੋਰਚਾ ਅੱਗੇ ਚੱਲ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਨੌਜਵਾਨ ਨੇ ਉਹ ਜੋਸ਼ ਦੇ ਨਾਲ ਉਹਨਾਂ ਨੇ ਆਪਣਾ ਹੋਸ਼ ਨਹੀਂ ਗਵਾਇਆ। ਔਰ ਸਭ ਤੋਂ ਵੱਡੀ ਗੱਲ ਸਾਡੇ ਕਿਸਾਨ ਲੀਡਰ ਜਿਹੜੇ ਨੇ ਬੜੇ ਸੁਲਝੇ ਹੋਏ ਨੇ। ਹੁਣ ਤੁਸੀਂ ਕਿਤੇ ਆਮ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕੋਈ ਗੋਦੀ ਭਗਤ ਜਾਂ ਭਗਤਨੀਆਂ ਏਦਾਂ ਦੀਆਂ ਵੀਡੀਓ ਪਾਉਣ ਦੇ ਸੁਣ ਕੇ ਹਾਸਾ ਆਉਂਦਾ ਹੈ। ਕਹਿ ਦਿੰਦੇ ਜੀ ਵੀ ਇਹ ਤਾਂ ਜੀ ਸਾਰੇ ਖਾਲਿਸਤਾਨੀ ਨੇ, ਇਹ ਤਾਂ ਇੱਥੇ ਨਸ਼ੇੜੀ ਇਕੱਠੇ ਹੋਏ ਆ, ਇਹ ਤਾਂ ਇੱਥੇ ਅੱਤਵਾਦੀ ਨੇ, ਇਹ ਤਾਂ ਮਾਓਵਾਦੀ ਨੇ। ਪਰ ਨਹੀਂ, ਇਹ ਨਹੀਂ, ਸਾਡੇ ਜਿਹੜਾ ਅੰਦੋਲਨ ਹੈ ਬਿਲਕੁਲ ਪੀਸਫੁਲ ਚੱਲ ਰਿਹਾ। ਔਰ ਜੋ ਕੇਂਦਰ ਸਰਕਾਰ ਨੇ ਜਿੰਨੀਆਂ ਵੀ ਚਾਲਾਂ ਚੱਲਣ ਦੀ ਕੋਸ਼ਿਸ਼ ਕੀਤੀ ਆ ਇਸ ਮੋਰਚੇ ਨੂੰ ਬਦਨਾਮ ਕਰਨ ਲਈ, ਉਹ ਸਾਰੀਆਂ ਹੀ ਕਿਸਾਨਾਂ ਨੇ ਆਪਣੇ ਸਟ੍ਰੈਟਜੀ ਨਾਲ ਫੇਲ ਕਰਤੀ ਹੈ ਔਰ ਨੌਜਵਾਨਾਂ ਨੇ ਪੂਰਾ ਸਾਥ ਦਿੱਤਾ ਹੈ। ਔਰ ਮੈਂ ਤਾਂ ਸਮਝਦਾ ਵੀ ਇਹ ਮੋਰਚੇ ਨੂੰ ਕਿਸਾਨ ਜਥੇਬੰਦੀਆਂ ਹੀ ਨਹੀਂ ਚਲਾ ਰਹੀਆਂ, ਨਾ ਹੀ ਨੌਜਵਾਨ ਚਲਾ ਰਿਹਾ, ਇਹ ਇੱਕ ਸੱਚੇ ਪਾਤਸ਼ਾਹ ਪ੍ਰਮਾਤਮਾ ਦੀ ਮਿਹਰ ਹੈ, ਉਹ ਵਾਹਿਗੁਰੂ ਆਪ ਚਲਾ ਰਿਹਾ ਤਾਂ ਕਿ ਸਾਰਾ ਕੁਝ ਬਿਲਕੁਲ ਸਮੂਥਲੀ ਚੱਲਦਾ ਹੈ।
ਇਹ ਗੋਦੀ ਮੀਡੀਆ ਨੇ ਤਾਂ ਟੈਗ ਇਹ ਵੀ ਕੀਤਾ ਵੀ ਜਿਹੜੀ ਇਹਨਾਂ ਦੀ ਸੰਸਥਾ ਖਾਲਸਾ ਏਡ ਹੈ ਉਹ ਅੱਤਵਾਦੀ ਨੇ, ਉਹ ਅੱਤਵਾਦੀ ਗਤੀਵਿਧੀਆਂ ਦੇ ਨਾਲ ਹੀ ਜਿਹੜਾ ਕੰਮ ਹੈ ਉਹ ਕਰਦੇ ਨੇ।
ਬੜੀ ਹਾਸੋਹੀਣੀ ਕੁਐਸਚਨ ਹੈ ਔਰ ਮੈਂ ਕਹਿੰਦਾ ਵੀ ਇਹਨਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ। ਇੱਕ ਉਸ ਸ਼ਖਸ ਬਾਰੇ ਬੋਲ ਰਹੇ ਆ ਜਿਹੜਾ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਕੋਈ ਵੀ ਪ੍ਰੋਬਲਮ ਆਏ, ਚਾਹੇ ਲੜਾਈ ਹੋਵੇ, ਚਾਹੇ ਹੜ੍ਹ ਆਵੇ, ਚਾਹੇ ਕੋਈ ਸੋਕਾ ਪਏ ਜਾਂ ਕਾਲ ਹੋਵੇ ਜਾਂ ਭੁੱਖਮਰੀ ਹੋਵੇ, ਉਹ ਕਿਸੇ ਸਰਕਾਰ ਦੇ ਮੂੰਹ ਵੱਲ ਨਹੀਂ ਦੇਖਦਾ, ਆਪਣੇ ਲੈਵਲ ਤੇ ਆਪਣੇ ਨੌਜਵਾਨਾਂ ਨੂੰ ਲਾ ਲਾ ਕੇ ਅਰਬਾਂ ਰੁਪਈਆ ਲਾ ਕੇ ਉਹ ਲੋਕਾਂ ਦਾ ਸਾਥ ਦੇ ਰਿਹਾ। ਤਾਂ ਜਦੋਂ ਪੰਜਾਬ ਦੇ ਵਿੱਚ ਕੀ, ਜਦੋਂ ਇੰਡੀਆ ਦੇ ਵਿੱਚ ਵੀ ਮੰਨ ਲਓ ਕਰੋਨਾ ਹੋਇਆ ਜਾਂ ਹੜ੍ਹ ਆਏ ਜਾਂ ਸੁਨਾਮੀ ਆਈ ਜਾਂ ਕਿਤੇ ਅਕਾਲ ਪਿਆ, ਉਹਨਾਂ ਨੇ ਜਦੋਂ ਖੁੱਲ੍ਹ ਕੇ ਸੇਵਾ ਕੀਤੀ ਤਾਂ ਕਹਿੰਦੇ ਸੀ ਬਹੁਤ ਵੱਡਾ ਦੇਸ਼ ਭਗਤ ਨੇ, ਉਹ ਬਹੁਤ ਵੱਡਾ ਸੇਵਾ ਕਰ ਰਹੇ ਨੇ। ਈਵਨ ਕਿ ਕਈ ਦੇਸ਼ਾਂ ਦੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਜਿਹੜੇ ਸਿੱਖ ਨੇ ਉਹ ਹਰੇਕ ਕੰਟਰੀ 'ਚ ਹੋਣੇ ਚਾਹੀਦੇ, ਹਰੇਕ ਸ਼ਹਿਰ 'ਚ ਹੋਣੇ ਚਾਹੀਦੇ ਔਰ ਹਰੇਕ ਸ਼ਹਿਰ ਕੰਟਰੀ 'ਚ ਇੱਕ ਗੁਰਦੁਆਰਾ ਹੋਣਾ ਚਾਹੀਦਾ। ਉਦੋਂ ਤਾਂ ਅਸੀਂ ਦੇਸ਼ ਭਗਤ ਹਾਂ। ਜੇ ਉਹ ਰਵੀ ਸਿੰਘ ਜਿਹੜਾ ਖਾਲਸਾ ਏਡ ਵਾਲੇ ਉਹ ਪੰਜਾਬ ਵਾਸਤੇ ਕੁਝ ਕਰ ਰਹੇ, ਕੋਈ ਖੁਦ ਪੰਜਾਬੀ ਨੇ, ਤਾਂ ਉਹਨਾਂ ਦੇ ਖਾਲਸਾ ਨਜ਼ਰ ਆਉਣ ਲੱਗ ਗਏ ਨੇ। ਪਰ ਮੇਰਾ ਖਿਆਲ ਆ ਵੀ ਹੁਣ ਸਾਰੇ ਗੋਦੀ ਮੀਡੀਆ ਦਾ ਨਾ ਪਰਦਾ ਫਾਸ਼ ਹੋ ਚੁੱਕਿਆ ਔਰ ਕਿਸਾਨਾਂ ਨੇ ਵੀ ਇੱਕ ਆਪਣਾ ਜੋ ਨਵਾਂ ਚੈਨਲ ਸ਼ੁਰੂ ਕੀਤਾ ਇਹਨਾਂ ਨੂੰ ਗੋਦੀ ਮੀਡੀਆ ਨੂੰ ਕਾਊਂਟਰ ਕਰਨ ਦੇ ਲਈ, ਔਰ ਦੂਸਰਾ ਤੁਹਾਡੇ ਵਰਗੇ ਚੈਨਲ ਸਾਡੇ ਲੋਕਲ ਚੈਨਲ ਨੇ ਜੋ ਆਪਣੇ ਚੱਲ ਰਹੇ ਨੇ ਸੋਸ਼ਲ ਮੀਡੀਆ ਤੇ, ਇਹਨਾਂ ਦਾ ਅਸੀਂ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਗੋਦੀ ਮੀਡੀਆ ਦਾ ਬਿਲਕੁਲ ਪਰਦਾ ਫਾਸ਼ ਕਰਤਾ। ਹੁਣ ਮੇਰਾ ਖਿਆਲ ਗੋਦੀ ਮੀਡੀਆ ਦਾ ਤੁਸੀਂ ਦੇਖਿਆ ਹੋਣਾ ਕੋਈ ਲਾ ਕੇ ਖੁਸ਼ ਨਹੀਂ, ਲੋਕਲ ਚੈਨਲ ਔਰ ਜਿਹੜੇ ਸੋਸ਼ਲ ਨੈਟਵਰਕ ਦੇ ਚੈਨਲ ਚੱਲਦੇ ਉਹਨਾਂ ਨੇ ਬਹੁਤ ਸਾਥ ਦਿੱਤਾ ਔਰ ਇਸ ਕਰਕੇ ਇਹਨਾਂ ਇਹਨਾਂ ਗੱਲਾਂ ਦਾ ਅੱਜ ਕੱਲ੍ਹ ਕੋਈ ਜ਼ਿਆਦਾ ਇਹਦਾ ਗੌਰ ਨਹੀਂ ਕਰ ਰਿਹਾ ਇਸ ਗੱਲ ਦਾ।
ਕਿਤੇ ਨਾ ਕਿਤੇ ਪੰਜਾਬ ਵਿੱਚ ਜਿਹੜੀ ਰਾਜਨੀਤੀ ਸੀ ਉਹ ਕਾਫੀ ਵਿਗੜਦੀ ਜਾ ਰਹੀ ਸੀ, ਜਿਹੜੀ ਆਪਣੀ ਪੰਜਾਬ ਦੀ ਆਪਦੀ ਸਟੇਟ ਦੀ ਜਿਹੜੀ ਗਵਰਨਮੈਂਟ ਸੀ।
ਬਿਲਕੁਲ, ਹੁਣ ਮੇਰਾ ਖਿਆਲ ਰਾਜਨੀਤੀ ਤਾਂ ਹੁਣ ਪੰਜਾਬ ਦੇ ਵਿੱਚੋਂ ਤਾਂ ਸਾਰੀਆਂ ਪਾਰਟੀਆਂ ਮਨਫੀ ਹੋ ਗਈਆਂ। ਇਸ ਟਾਈਮ ਤੇ ਤਾਂ ਜੋ ਗੱਲ ਕਰ ਰਹੇ ਕਿਸਾਨੀ ਸੰਘਰਸ਼ ਦੇ ਵਿੱਚ, ਮੇਰਾ ਖਿਆਲ ਵੀ ਜਿਸ ਤਰ੍ਹਾਂ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚੋਂ ਆਮ ਪਾਰਟੀ ਦਾ ਜਨਮ ਹੋਇਆ ਸੀ, ਤੇ ਮੈਂ ਸੋਚਦਾ ਵੀ ਜੋ ਇਹ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਪੰਜਾਬ ਤੋਂ ਸ਼ੁਰੂ ਹੋ ਕੇ ਹਰਿਆਣਾ, ਹਰਿਆਣੇ ਤੋਂ ਰਾਜਸਥਾਨ, ਯੂਪੀ, ਉੱਤਰਾਖੰਡ, ਬਿਹਾਰ, ਬੰਗਾਲ, ਕੇਰਲਾ ਤੇ ਹੁਣ ਪੂਰੇ ਇੰਡੀਆ 'ਚ ਪੂਰੇ ਵਰਲਡ ਦੇ ਵਿੱਚ ਫੈਲ ਚੁੱਕਿਆ। ਤੇ ਮੇਰੇ ਖਿਆਲ ਤਾਂ ਮੈਨੂੰ ਤਾਂ ਲੱਗਦਾ ਵੀ ਪੰਜਾਬ ਦਾ ਫਿਊਚਰ ਜਿਹੜਾ ਬੜਾ ਬ੍ਰਾਈਟ ਹੈ। ਕੋਈ ਇਸ ਅੰਦੋਲਨ ਦੇ ਵਿੱਚੋਂ ਨਵੀਂ ਰਾਜਨੀਤੀ ਦੇ ਜਿਹੜਾ ਆਗੂ ਨਿਕਲਣਗੇ ਔਰ ਪੰਜਾਬ ਦੀ ਰਾਜਨੀਤੀ ਨੂੰ ਜਿਹੜਾ ਗੰਦਲਾ ਹੋ ਚੁੱਕਾ ਹੈ ਉਹਨੂੰ ਬਿਲਕੁਲ ਸਾਫ਼ ਸੁਥਰਾ ਕਰਨਗੇ ਔਰ ਪੰਜਾਬ ਨੂੰ ਮੁੜ ਕੇ ਫਿਰ ਉਸੇ ਤਰ੍ਹਾਂ ਲੀਹਾਂ ਤੇ ਲੈ ਕੇ ਆਉਣਗੇ।
ਸੂਤਰਾਂ ਦਾ ਕਹਿਣਾ ਅੰਨਾ ਹਜ਼ਾਰੇ ਅੰਦੋਲਨ ਕਰਦੇ ਨੇ ਤੇ ਜਿੱਤਦੇ ਨੇ। ਉਹਨਾਂ ਐਲਾਨ ਵੀ ਕੀਤਾ ਚਾਰ ਤਰੀਕ ਤੱਕ ਜੇ ਸਰਕਾਰ ਹੱਲ ਕਰਦੀ ਹੈ ਕਿਸਾਨਾਂ ਦਾ ਤਾਂ ਉਹਨਾਂ ਦਾ ਜਿਹੜਾ ਇਹ ਅੰਦੋਲਨ ਹੈ ਉਹ ਆਖਰੀ ਅੰਦੋਲਨ ਹੋਵੇਗਾ।
ਬਿਲਕੁਲ ਜੀ, ਜੇ ਚਾਰ ਤਰੀਕ ਤੱਕ ਹੱਲ ਕਰਦੀ ਕੋਈ ਸੈਂਟਰ ਗਵਰਨਮੈਂਟ ਤਾਂ ਠੀਕ ਹੈ, ਨਹੀਂ ਤਾਂ ਮੇਰੇ ਖਿਆਲ ਜਿੰਨੀ ਦੇਰ ਇਹ ਇਸ ਅੰਦੋਲਨ ਨੂੰ ਲੰਬਾ ਕਰੇਗੀ ਕੇਂਦਰ ਸਰਕਾਰ, ਉਹਨਾਂ ਵਾਸਤੇ ਮੁਸ਼ਕਲਾਂ ਖੜੀਆਂ ਹੋਣਗੀਆਂ। ਹੁਣ ਦੇਖੋ, ਜਦੋਂ ਸ਼ੁਰੂਆਤ 'ਚ ਜਦੋਂ ਪੰਜਾਬ ਦੇ ਵਿੱਚ ਅਸੀਂ ਧਰਨਿਆਂ ਤੇ ਬੈਠੇ ਸੀ ਤਾਂ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਹੁਣ ਦੇਖੋ ਵੀ ਡੇਲੀ ਪ੍ਰੈਸ ਕਾਨਫਰੰਸ ਹੁੰਦੀ ਹੈ, ਮੀਟਿੰਗ ਤੇ ਮੀਟਿੰਗ ਹੁੰਦੀ ਹੈ, ਉਹ ਮੰਤਰੀ ਵੀ ਆਉਣ ਲੱਗੇ, ਅਮਿਤ ਸ਼ਾਹ ਨਾਲ ਵੀ ਮੀਟਿੰਗ ਹੋ ਚੁੱਕੀ ਹੈ। ਹੁਣ ਇੱਕ ਸਿਰਫ ਗੱਲ ਜਿੱਤ ਦੀ ਰਹਿ ਗਈ ਹੈ। ਉਹ ਇਹ ਸੰਘਰਸ਼ ਜਿਹੜਾ ਕਿਸਾਨਾਂ ਪੱਕੇ ਆ, ਤੁਸੀਂ ਦੇਖਿਆ ਹੋਣਾ ਇੱਥੇ ਸਿੰਘੂ ਬਾਰਡਰ ਤੇ ਹੁਣ ਤਾਂ ਨੇ ਪੱਕੇ ਟੈਂਟ ਲਾਉਣੇ ਸ਼ੁਰੂ ਕਰਤੇ, ਵੈਲਡਿੰਗ ਲਾ ਕੇ ਪੱਕੀਆਂ ਚਾਦਰਾਂ, ਪੱਕੇ ਡੇਰੇ ਲਾ ਲਿਆ। ਈਵਨ ਕਿ ਨੌਜਵਾਨ ਤਾਂ ਕਹਿ ਰਹੇ ਅਸੀਂ ਉਹਨੂੰ ਗਰਮੀਆਂ ਦੀਆਂ ਸਬਜ਼ੀਆਂ ਵੀ ਇੱਥੇ ਲਾਵਾਂਗੇ। ਇਹ ਨਾ ਸੋਚਣ ਵੀ ਇੱਕ ਮਹੀਨਾ ਦੋ ਮਹੀਨੇ ਬੈਠਣਗੇ। ਜਿੰਨਾ ਦੇਰ ਤੱਕ ਸਾਡੇ ਬਿੱਲ ਵਾਪਸ ਨਹੀਂ ਹੁੰਦੇ, ਕਿਸਾਨਾਂ ਦੀ ਜਿੱਤ ਨਹੀਂ ਹੁੰਦੀ, ਇਹ ਅੰਦੋਲਨ ਇਦਾਂ ਹੀ ਚੱਲੂਗਾ। ਔਰ ਜਿੰਨਾ ਇਹ ਅੰਦੋਲਨ ਲੰਮਾ ਖਿੱਚਣਗੇ, ਉਨਾ ਇਹ ਆਪਣੇ ਵਾਸਤੇ ਮੁਸ਼ਕਲਾਂ ਖੜੀਆਂ ਕਰ ਰਹੇ।
ਇਹ ਸਨ ਡਾਕਟਰ ਸੁਰਜੀਤ ਸਿੰਘ ਸਿੱਧੂ ਜੀ।
ਇਹ ਗੱਲ ਹੋਰ ਕਹਿਣੀ ਚਾਹਾਂਗਾ ਕਿ ਇਹ ਕਹਿ ਰਹੇ ਆ ਵੀ ਇਹ ਕਿਸਾਨ ਹੈ ਹੀ ਨਹੀਂ। ਇਹ ਕਿਸਾਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕਰ ਰਹੇ ਵੀ ਜਿਵੇਂ ਹਿੰਦੀ ਫਿਲਮਾਂ ਵਿੱਚ ਧੋਤੀ ਪਾਟੀ ਪਾਈ ਹੁੰਦੀ, ਪਾਟੀ ਬਨੈਣ ਜੋ ਬਲਦਾਂ ਦੇ ਮਗਰ ਕਿਸਾਨ ਹੈ ਵੀ ਉਹ ਕਿਸਾਨ ਹੈ, ਲੇਕਿਨ ਉਹ ਕਿਸਾਨ ਨਹੀਂ। ਜੇ ਕਿਸਾਨਾਂ ਨੇ ਅੰਨ ਪੈਦਾ ਕਰਕੇ ਅਡਾਨੀਆਂ ਅੰਬਾਨੀਆਂ ਦੇ ਗੋਦਾਮ ਭਰਿਆ ਤੇ ਉਹਨਾਂ ਨੂੰ ਅਰਬਾਂਪਤੀ ਬਣਾਇਆ, ਤੇ ਕਿਸਾਨ ਵੀ ਖੁਦ ਖੁਸ਼ਹਾਲ ਹੋਏ ਆ। ਇਸ ਕਰਕੇ ਉਹ ਜਿਹਨੇ ਕੰਗਨਾ ਰਣੌਤ ਜ਼ਿਆਦਾ ਬੜੀ ਉਲਟ ਜ਼ਰੂਰ ਬੋਲਦੀ ਸਾਡੇ ਬੀਬੀਆਂ ਵਾਸਤੇ, ਤਾਂ ਮੈਂ ਕਹਿਣਾ ਚਾਹਾਂਗਾ ਕੰਗਨਾ ਵੀ ਜਿੰਨੇ ਤੇਰੇ ਫਲੈਟ ਤੇ ਨਾ ਬੰਬੇ ਦੇ ਵਿੱਚ, ਉਹ ਤਾਂ ਸਾਡੇ ਜੱਟਾਂ ਦੇ ਇੱਕ ਟਰਾਲੇ ਦੇ ਬਰਾਬਰ ਨਹੀਂ। ਆ ਕੇ ਦੇਖ, ਚਾਲੀ ਚਾਲੀ ਫੁੱਟ ਲੰਮੇ ਟਰਾਲੇ ਔਰ ਟਰੈਕਟਰ ਇੱਥੇ ਖੜੇ ਨੇ। ਔਰ ਇੱਕ ਹੋਰ ਗੱਲ, ਹੁਣ ਸਾਡਾ ਜਿਹੜਾ ਅੰਦੋਲਨ ਹੈ ਟਰੈਕਟਰ ਤੋਂ ਹੈਲੀਕਾਪਟਰ ਤੱਕ ਪਹੁੰਚ ਗਿਆ। ਤੁਸੀਂ ਇਹ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਵੀ ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨਾਂ ਨੇ ਹੈਲੀਕਾਪਟਰ ਰੈਲੀ ਕੱਢੀ ਕਿਸਾਨਾਂ ਦੇ ਹੱਕ ਦੇ ਵਿੱਚ। ਔਰ ਇੱਕ ਨੌਜਵਾਨ ਸਾਡਾ ਕੈਨੇਡਾ ਦੇ ਵਿੱਚ ਉਹਨੇ ਸਮੁੰਦਰ ਦੇ ਅੰਦਰ ਜਾ ਕੇ ਡੁਬਕੀ ਲਗਾ ਕੇ ਉੱਥੇ ਵੱਡਾ ਕਿਸਾਨੀ ਦਾ ਝੰਡਾ ਜਿਹੜਾ ਉਹ ਬੁਲੰਦ ਕੀਤਾ। ਪਤਾਲ ਤੋਂ ਲੈ ਕੇ ਆਕਾਸ਼ ਤੱਕ ਕਿਸਾਨੀ ਪਹੁੰਚ ਚੁੱਕੀ ਹੈ। ਇਸ ਕਰਕੇ ਸਾਨੂੰ ਅੰਡਰ ਐਸਟੀਮੇਟ ਨਾ ਕਰਨ ਵੀ ਅਸੀਂ ਸ਼ਾਂਤਮਈ ਰਹਾਂਗੇ, ਸ਼ਾਂਤਮਈ ਰਹਿ ਕੇ ਆਪਣਾ ਅੰਦੋਲਨ ਜਿਹੜਾ ਹੈ ਜਿੱਤ ਕੇ ਜਾਵਾਂਗੇ।
ਡਾਕਟਰ ਸਾਹਿਬ, ਜਿਹੜੇ ਸਿੰਘ ਸ਼ਹੀਦ ਹੋਏ ਨੇ, ਜਿਹੜੇ ਪਰਿਵਾਰਾਂ ਦੇ ਬੱਚੇ ਸ਼ਹੀਦ ਹੋਏ ਨੇ, ਕੁਝ ਮਾਤਾਵਾਂ ਵੀ ਸ਼ਹੀਦ ਹੋਈਆਂ ਨੇ, ਉਹਨਾਂ ਬਾਰੇ ਕੀ ਤੁਹਾਡਾ ਕਹਿਣਾ ਜੀ?
ਮੈਂ ਸਮਝਦਾ ਬਹੁਤ ਮੰਦਭਾਗੀ ਘਟਨਾ ਹੈ ਔਰ ਜਿੰਨੇ ਵੀ ਸਿੰਘ ਇੱਥੇ ਸ਼ਹੀਦ ਹੋਏ, ਮੇਰੇ ਹਿਸਾਬ ਨਾਲ ਤਾਂ ਬੰਦਾ ਸੈਂਟਰ ਸਰਕਾਰ ਦਾ ਪਰਚਾ ਹੋਣਾ ਚਾਹੀਦਾ ਇਹਦੇ ਤੇ, ਕਿ ਇਹਨਾਂ ਨੇ ਸ਼ਹੀਦ ਕਰਨ ਵਾਸਤੇ ਉਹ ਜ਼ਿੰਮੇਵਾਰ ਨੇ। ਔਰ ਦੂਸਰਾ, ਮੈਂ ਆਪਣੇ ਕਾਲਜ ਵੱਲੋਂ ਬਾਬਾ ਕੁੰਦਨ ਸਿੰਘ ਕਾਲਜ ਮੁਹਾਰ ਵੱਲੋਂ ਇਹ ਐਲਾਨ ਕਰਦਾ, ਪਹਿਲਾਂ ਮੈਂ ਸਟੇਜ ਤੋਂ ਵੀ ਬੋਲ ਕੇ ਗਿਆ ਸੀ ਦੋਨਾਂ ਸਟੇਜ ਤੋਂ, ਅੱਜ ਫਿਰ ਦੁਬਾਰਾ ਰਿਪੀਟ ਕਰ ਰਿਹਾ ਵੀ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੇ ਜਿੰਨੇ ਵੀ ਬੱਚੇ ਜਿਹੜੇ ਕਾਲਜ ਲੈਵਲ ਦੀ ਪੜ੍ਹਾਈ ਕਰ ਰਹੇ ਆ, ਕਿਉਂਕਿ ਹੁਣ ਜਿਹੜਾ ਨੈਕਸਟ ਐਡਮਿਸ਼ਨ ਤੋਂ ਜੁਲਾਈ ਜੁਲਾਈ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਣੀ ਹੈ, ਵੀ ਜਿੰਨੇ ਚਾਹੇ ਪੰਜਾਬ ਦਾ, ਕੋਈ ਹਰਿਆਣਾ ਦਾ, ਹਿਮਾਚਲ ਦਾ ਜਾਂ ਕਾਨਪੁਰ ਦਾ, ਯੂਪੀ ਦਾ, ਬਿਹਾਰ ਦਾ, ਕਿਤੋਂ ਦਾ ਵੀ ਹੈ, ਅਸੀਂ ਉਹਨਾਂ ਦਾ ਐਡਰੈਸ ਲੈ ਕੇ ਘਰ ਘਰ ਜਾਵਾਂਗੇ। ਉਹਨਾਂ ਦੇ ਜਿੰਨੇ ਵੀ ਕਾਲਜ ਲੈਵਲ ਦੇ ਬੱਚੇ ਆ, ਉਹਨਾਂ ਦੇ ਕਾਲਜ ਦੀ ਐਜੂਕੇਸ਼ਨ ਫਾਰ ਐਵਰ ਫ੍ਰੀ ਹੋਏਗੀ। ਜੇ ਇਹਦੀ ਵੀ ਇਸ ਸਾਲ ਵਾਸਤੇ ਅਸੀਂ ਆਪਣੀ ਮੈਨੇਜਮੈਂਟ ਦੇ ਉਸ ਵਿੱਚ ਲਾਅ ਸੰਵਿਧਾਨ 'ਚ ਹੀ ਪਾ ਦਿੱਤਾ ਮਤਾ ਪਾ ਕੇ ਵੀ ਇਹਨਾਂ ਦੇ ਬੱਚੇ ਜਿੰਨੇ ਜਿਹੜੇ ਕਾਲਜ ਦੀ ਪੜ੍ਹਾਈ ਕਰਨਗੇ ਉਹ ਬਿਲਕੁਲ ਫ੍ਰੀ ਹੋਏਗੀ। ਮੈਂ ਰਵਾਂ ਜਾਂ ਨਾ ਰਵਾਂ, ਮੇਰੇ ਤੋਂ ਬਾਅਦ ਮੇਰੇ ਆਉਣ ਵਾਲੇ ਜਿਹੜੇ ਪੀੜ੍ਹੀਆਂ ਨੇ ਉਹ ਇੱਕ ਬਿਲਕੁਲ ਸੰਵਿਧਾਨ ਚੱਲੇਗਾ ਔਰ ਫਾਰ ਐਵਰ ਉਹਨਾਂ ਦੀ ਸਟੱਡੀ ਜਿਹੜੀ ਕਾਲਜ ਲੈਵਲ ਦੀ ਉਹ ਬਿਲਕੁਲ ਫ੍ਰੀ ਕਰਾਈ ਜਾਏਗੀ।
ਬਹੁਤ ਵਧੀਆ ਇਹਨਾਂ ਨੇ ਜਿਹੜਾ ਮੈਸੇਜ ਹੈ ਦੁਨੀਆ ਤੱਕ ਪਹੁੰਚਾਇਆ। ਜਿਹੜੇ ਬੱਚੇ ਜਾਂ ਜਿਹੜੇ ਪਰਿਵਾਰ ਸ਼ਹੀਦ ਹੋਏ ਨੇ, ਉਹਨਾਂ ਦੇ ਬੱਚੇ ਜਾਂ ਅੱਗੋਂ ਉਹਨਾਂ ਦੇ ਪਰਿਵਾਰਾਂ ਦੇ ਜੀ ਕੋਈ ਵੀ ਐਜੂਕੇਸ਼ਨ ਕਰ ਰਿਹਾ ਹੈ, ਉਹਨਾਂ ਨੂੰ ਇਹ ਜਿਹੜੀ ਐਜੂਕੇਸ਼ਨ ਹੈ ਉਹ ਆਪਣੇ ਕਾਲਜ ਦੇ ਵਿੱਚ ਫ੍ਰੀ ਦੇਣਗੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਇਹਨਾਂ ਦੇ ਬੱਚੇ ਨਾਲ ਆਏ ਨੇ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਆਪਣਾ?
ਜੀਨਤ। ਠੰਡ ਦੇ ਆ ਦਿਨ, ਅੱਸੀਆਂ ਤੋਂ ਟੱਪੀਆਂ ਨੇ ਉਮਰਾਂ। ਅੱਜ ਇੰਨੇ ਦਿਨ ਹੋ ਗਏ ਬਾਰਡਰਾਂ ਤੇ ਬੈਠਿਆ ਹੋਇਆ ਨੂੰ, ਤੈਨੂੰ ਭੋਰਾ ਖਿਆਲ ਨਹੀਂ। ਚੁੱਪ ਆ, ਚੁੱਪ ਸੀ ਤੇ ਚੁੱਪ ਰਵਾਂਗੇ। ਇਹ ਦਬਕਾ ਝੱਲਿਆ ਨਹੀਂ ਸਿਕੰਦਰ ਵਰ ਸਾਡਾ ਸਿਕੰਦਰ ਵਰਗੇ ਦਾ, ਤੇਰਾ ਝੱਲਾਂਗੇ? ਜੇ ਸਾਡੀਆਂ ਜ਼ਮੀਨਾਂ ਖੋਏਂਗੀ, ਤੇਰਾ ਦਿੱਲੀ ਮੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਉਹਨਾਂ ਦੇ ਮਿੱਤਰ ਬੈਠੇ ਨੇ, ਆਓ ਉਹਨਾਂ ਤੋਂ ਵੀ ਜਾਣਦੇ ਹਾਂ ਕਿਸਾਨੀ ਸੰਘਰਸ਼ ਦੀਆਂ ਜਿਹੜੀ ਗਤੀਆਂ ਵਿਧੀਆਂ ਨੇ ਉਹ ਕਿਵੇਂ ਚੱਲ ਰਹੀਆਂ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕਦੋਂ ਤੋਂ ਆਏ?
ਅਸੀਂ ਜੀ ਆਏ ਹਾਂ ਚਾਰ ਪੰਜ ਦਿਨ ਤੋਂ, ਪਹਿਲਾਂ ਵੀ ਆਉਂਦੇ ਰਹੇ ਹਾਂ ਤੇ ਜਾਂਦੇ ਰਹੇ ਹਾਂ, ਤੇ ਹੁਣ ਸਾਰੇ ਪਰਿਵਾਰ ਦੇ ਨਾਲ ਆਏ ਹਾਂ, ਨਾਲ ਕੁੜਮ ਸਾਹਿਬ ਆਏ ਨੇ, ਹੋਰ ਬੱਚੇ ਪਰਿਵਾਰ ਸਾਰਾ ਆਏ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਮੋਦੀ ਸਾਹਿਬ ਨੇ, ਇਹਨਾਂ ਨੇ ਤਿੰਨ ਚਾਰ ਕਾਨੂੰਨ ਮਾੜੇ ਲਿਆਂਦੇ ਨੇ, ਇਹ ਅਸੀਂ ਵਾਪਸ ਕਰਾਉਣ ਆਏ ਹਾਂ ਤੇ ਵਾਪਸ ਕਰਾ ਕੇ ਜਾਵਾਂਗੇ, ਇਹਨੂੰ ਛੱਡ ਕੇ ਨਹੀਂ ਜਾਵਾਂਗੇ, ਧਰਨਾ ਅਗਾਂਹ ਵੀ ਵਧਾਵਾਂਗੇ।
ਕਿਸ ਤਰ੍ਹਾਂ ਦੀ ਸੇਵਾ ਕਰ ਰਹੇ ਹੋ?
ਸੇਵਾ ਬਹੁਤ ਸਾਰੀ ਸੇਵਾ ਚੱਲ ਰਹੀ ਆ, ਕਰੋੜਾਂ ਦੀ ਗਿਣਤੀ ਦੁਨੀਆ ਆਈ ਆ, ਸੇਵਾ ਵੀ ਬਹੁਤ ਚੱਲ ਰਹੀ ਆ। ਬਜ਼ੁਰਗਾਂ ਦਾ ਵੀ ਬਹੁਤ ਵਧੀਆ ਖਿਆਲ ਨਾਲ ਰਹਿਣ ਡਏ ਆ। ਇੱਥੇ ਅੱਗਾਂ ਬਲਦੀਆਂ, ਧੂਏ ਲੱਗੇ ਆ, ਮਹਾਰਾਜ ਦੀ ਬੜੀ ਕਿਰਪਾ ਆ। ਐ ਇਹਨਾਂ ਨੂੰ ਕੋਈ ਠੰਡ ਨਹੀਂ ਲੱਗਣ ਡਈ, ਇਹਨਾਂ ਨੂੰ ਗਰਮੀ ਲੱਗਣ ਡਈ ਆ। ਫਿਰ ਇੱਥੇ ਗੀਜ਼ਰ ਆਏ ਆ ਪਾਣੀ ਵਾਲੇ, ਨਹਾਉਣ ਧੋਣ ਡਏ ਨੇ, ਬਹੁਤ ਮੌਜ ਬਣੀ ਆ। ਖਾਣੇ ਪੀਣੇ ਦੀ ਵੀ ਬਹੁਤ ਮੌਜ ਆ, ਕਿਸੇ ਚੀਜ਼ ਦਾ ਘਾਟਾ ਨਹੀਂ ਇੱਥੇ।
ਕਿਤੇ ਨਾ ਕਿਤੇ ਮਾਯੂਸੀ ਚਿਹਰਿਆਂ ਦੇ ਉੱਪਰ?
ਨਾ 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 ਨਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਦੇ ਝੰਡੇ, ਚੜ੍ਹਦੀ ਕਲਾ ਦੀ ਜਿੰਦਾਬਾਦ, ਜੈ ਜੈਕਾਰ ਹੋਣ ਡਈ ਆ। ਸਾਰੀ ਦੁਨੀਆ ਨੱਚਣ ਡਈ ਆ ਸੜਕਾਂ ਦੇ ਉੱਤੇ, ਭੰਗੜੇ ਪਾਉਣ ਡਈ ਆ। ਬਹੁਤ ਵਧੀਆ ਕੰਮ ਚੱਲ ਰਿਹਾ।
ਕੀ ਕੀ ਮੈਸੇਜ ਹੈ
ਦੁਨੀਆ? ਤੇ ਬਹੁਤ ਵਧੀਆ ਆ, ਜਿਸ ਤਰ੍ਹਾਂ ਦੂਰ ਦੂਰ ਮੁਲਕਾਂ ਸਾਰਿਆਂ ਦੇ ਵਿੱਚ ਹੀ ਵੇਖੋ, ਸਾਰੇ ਪਾਸੇ ਖਿਲਰ ਗਿਆ ਮੈਸੇਜ, ਦੂਰ ਦੂਰ ਤੱਕ ਗਏ ਆ, ਵਰਲਡ ਦਾ ਸਾਰੇ ਦਾ ਦੂਰ ਤੱਕ ਚਲੇ ਗਿਆ, ਵਰਲਡ ਵੀ ਸਾਰਾ ਸਾਡੇ ਹੱਕ 'ਚ ਬੋਲਣ ਡਿਆ। ਠੀਕ।
ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਜੀ?
ਅਸੀਂ ਜੀਰੇ ਤੋਂ ਆਏ ਜੀ, ਡਿਸਟ੍ਰਿਕਟ ਫਿਰੋਜ਼ਪੁਰ ਤੋਂ।
ਕੀ ਕਹਿ ਕੀ ਕਹਿਣਾ ਚਾਹੋਗੇ?
ਮੋਰਚੇ ਬਾਰੇ ਇਹ ਕਹਿਣਾ ਚਾਹੁੰਦੇ ਜੀ, ਅਸੀਂ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਜਿੰਨੇ ਵੀ ਪੂਰੇ ਹਿੰਦੁਸਤਾਨ ਤੋਂ ਅਲੱਗ-ਅਲੱਗ ਪਾਰਟੀਆਂ ਦੇ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਦੇ ਅੰਡਰ ਰਹਿ ਕੇ ਅਹ, ਕਿਸਾਨ ਜਾਂ ਯੂਥ ਨੌਜਵਾਨ ਮੁੰਡੇ ਆਏ ਨੇ, ਮੋਦੀ ਨੂੰ ਇਹ ਦੱਸਣਾ ਚਾਹੁੰਦੇ ਕਿ ਅਸੀਂ ਇੱਥੇ ਕੋਈ ਭੀਖ ਮੰਗਣ ਨਹੀਂ ਆਏਗੇ, ਅਸੀਂ ਆਪਦੇ ਹੱਕ ਲੈਣ ਆਏ, ਹੱਕਾਂ ਦੀ ਲੜਾਈ ਲੜ ਰਹੇ ਹਾਂ। ਜੋ ਕਿ ਸਰਕਾਰ ਸਾਨੂੰ ਕਿਸਾਨ ਮਾਰੂ ਨੀਤੀ ਵਾਲੇ ਜਿਹੜੇ ਕਾਨੂੰਨ ਸਾਡੇ ਤੇ ਥੋਪ ਰਹੀ ਹੈ, ਅਸੀਂ ਉਹਨਾਂ ਨੂੰ ਪ੍ਰਮਾਣ ਨਹੀਂ ਕਰ ਰਹੇ ਹਾਂ। ਮੋਦੀ ਨੂੰ ਇਹ ਹੀ ਅਸੀਂ ਕਹਿਣਾ ਚਾਹੁੰਦੇ ਵੀ ਜੇ ਸਾਨੂੰ ਕਿਸਾਨਾਂ ਨੂੰ ਇਹ ਕਾਨੂੰਨ ਮਨਜ਼ੂਰ ਨਹੀਂ, ਫਿਰ ਮੋਦੀ ਸਾਡੇ ਤੇ ਕਿਉਂ ਥੋਪ ਰਿਹਾ ਕਸੂਰ? ਜਿਹੜੇ ਕਾਨੂੰਨ ਇਹ ਥੋਪ ਰਿਹਾ, ਕਿਸ ਗੱਲ ਦੀ ਥੋਪ ਰਿਹਾ ਹੈ? ਜਿੰਨੇ ਵੀ ਕਿਸਾਨ ਇੱਥੇ ਆਏ ਆ, ਇੱਥੇ ਕੋਈ ਭੀਖ ਮੋਦੀ ਤੋਂ ਕੋਈ ਭੀਖ ਮੰਗਣ ਨਹੀਂ ਆਏ। ਸਾਰੇ ਪੰਜਾਬ ਜਾਂ ਹੋਰ ਵੀ ਕੇਸ ਆ, ਸਾਰੇ ਆਪੋ ਆਪਣੇ ਘਰਾਂ ਵਿੱਚ ਸੁੱਖ ਦੀ ਰੋਟੀ ਖਾਣ ਵਾਲੇ ਕਿਸਾਨ ਆ ਸਾਡੇ। ਅਸੀਂ ਮੋਦੀ ਤੋਂ ਆਪਦੇ ਹੱਕ ਲੈਣ ਲਈ ਇੱਥੇ ਅੱਜ ਆਣ ਕੇ ਸੜਕਾਂ ਤੇ ਜੋ ਵੀ ਬੈਠੇ ਆ, ਬਜ਼ੁਰਗ ਬੈਠੇ ਅੱਸੀ ਅੱਸੀ ਸਾਲ ਦੇ, ਪੰਜ ਪੰਜ ਸਾਲ ਦੇ, ਦੋ ਦੋ ਸਾਲ ਦੇ ਬੱਚੇ ਇੱਥੇ ਆਣ ਕੇ ਬੈਠੇ, ਬੀਬੀਆਂ ਬੈਠੀਆਂ ਨੇ। ਅਸੀਂ ਮੋਦੀ ਤੋਂ ਆਪਦੇ ਹੱਕ ਵਾਸਤੇ, ਹੱਕ ਦੀ ਲੜਾਈ ਵਾਸਤੇ ਆਏ ਜੀ।
ਬਹੁਤ ਵਧੀਆ ਵਿਚਾਰ ਡਾਕਟਰ ਸਾਹਿਬ। ਜਿਹੜਾ ਇਹਨਾਂ ਦਾ ਪਰਿਵਾਰ ਆਇਆ, ਆਓ ਅਸੀਂ ਤੁਹਾਨੂੰ ਪਰਿਵਾਰ ਦਿਖਾਉਣੇ ਆ। ਇਹ ਕੰਮ ਕਰ ਰਿਹਾ ਹੈ, ਤਰੀਕੇ ਦੇ ਨਾਲ ਸੇਵਾ ਕਰ ਰਹੇ ਨੇ, ਸਾਰੀ ਸੇਵਾ ਕਰ ਰਹੇ ਨੇ। ਆ ਵੇਖੋ, ਇੱਧਰ ਖਾਣਾ ਤਿਆਰ ਕਰ ਰਹੇ ਨੇ। ਇਹ ਸਾਰਾ ਡਾਕਟਰ ਸਾਹਿਬ ਦਾ ਪਰਿਵਾਰ ਹੈ। ਆਓ ਗੱਲ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਦੇ ਜੋ ਬੇਟੇ ਨੇ, ਜਿਨ੍ਹਾਂ ਦਾ ਨਾਮ ਹੈ ਉਹ ਕਿਤੇ ਨਾ ਕਿਤੇ ਇੰਡਸਟਰੀ ਦੇ ਵਿੱਚ ਚਮਕਦਾ, ਮਣੀ ਸਿੱਧੂ ਜੀ। ਸਤਿ ਸ਼੍ਰੀ ਅਕਾਲ ਮਣੀ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਵੇਂ ਆਏ ਹੋ?
ਅਸੀਂ ਜੀ ਆਪਣੀ ਕਿਸਾਨੀ ਬਚਾਉਣ ਵਾਸਤੇ, ਕਿਸਾਨਾਂ ਦਾ ਸਾਥ ਦੇਣ ਵਾਸਤੇ ਆਏ ਹਾਂ ਜੀ। ਇੱਕ ਗੱਲ ਬੜੀ ਵਧੀਆ ਮੈਨੂੰ ਉਦੋਂ ਮਹਿਸੂਸ ਹੁੰਦੀ ਆ, ਘਰੇ ਆਪਣੇ ਚਾਰ ਪ੍ਰਾਹੁਣੇ ਆ ਜਾਣ ਨਾ ਤੇ ਆਪਾਂ ਨੂੰ ਉਹਨਾਂ ਨੂੰ ਸਾਂਭ ਨਹੀਂ ਸਕਦੇ। ਤੇ ਇੱਥੇ ਤੁਸੀਂ ਦੇਖ ਲਓ, ਕੁੰਡਲੀ ਤੋਂ ਲੈ ਕੇ ਸਿੰਘੂ, ਫੇਰ ਟਿੱਕਰੀ ਬਾਰਡਰ, ਪੰਦਰਾਂ ਲੱਖ ਦਾ ਕਿਹਾ ਆ ਲੋਕਾਂ ਨੂੰ ਵੀ ਪੰਦਰਾਂ ਲੱਖ ਆਇਆ ਕਿਸਾਨ, ਪਰ ਮੇਰਾ ਜੋ ਮੇਰਾ ਖਿਆਲ ਆ ਵੀਹ ਲੱਖ ਤੋਂ ਉੱਪਰ ਕਿਸਾਨ ਇੱਥੇ ਹੋਇਆ ਇਕੱਠੇ।
ਜਿਹੜਾ ਇਕੱਠ ਵੀਹ ਲੱਖ
ਵੀਹ ਲੱਖ ਦੇ ਨੇੜੇ ਹੈਗਾ ਆ, ਵੀਹ ਲੱਖ ਤੋਂ ਵੱਧ ਹੀ ਹੋਊਗਾ, ਘੱਟ ਨਹੀਂ ਆ। ਸੋ ਆਪਣਾ ਕਿਤੇ ਨਾ ਕਿਤੇ ਆਪਣਾ ਭਾਈਚਾਰਾ ਆ, ਸਾਡੇ ਬਾਪੂ ਆਏ ਆ, ਸਾਡੇ ਮਾਤਾਵਾਂ ਆਈਆਂ ਨੇ, ਸਾਡੇ ਬੀਬੀਆਂ ਬਾਪੂ ਆਏ, ਉਹਨਾਂ ਦਾ ਸਾਥ ਦੇਣ ਵਾਸਤੇ ਮੈਂ ਆਪਣੇ ਪੂਰੇ ਪਰਿਵਾਰ ਦੇ ਨਾਲ, ਛੋਟੇ ਬੱਚਿਆਂ ਦੇ ਨਾਲ ਲੈ ਕੇ ਇੱਥੇ ਪਹੁੰਚਿਆ ਹਾਂ।
ਕਿਸ ਤਰ੍ਹਾਂ ਦੀ ਰਣਨੀਤੀ ਅਪਣਾ ਰਹੇ ਹੋ?
ਸ਼ਾਂਤੀਮਈ ਬਹਿ ਕੇ ਅਸੀਂ ਪਿਆਰ ਨਾਲ ਜੋ ਸਾਡਾ ਹੈਗਾ ਆ, ਜਜ਼ਬਾ ਹੈਗਾ ਆ, ਕਿਉਂਕਿ ਦੇਖੋ ਪੰਜਾਬੀ ਆ, ਪੰਜਾਬੀਆਂ ਦਾ ਖੂਨ ਤੇ ਸ਼ੁਰੂ ਤੋਂ ਹੀ ਖੌਲਦਾ, ਠੀਕ ਆ। ਕੋਈ ਗੱਲ ਹੋ ਜੇ, ਕੋਈ ਸਾਨੂੰ ਚੂੰ ਵੀ ਕਰ ਜੇ ਤੇ ਅਸੀਂ ਉਹਦੀ ਧੌਣ ਵੱਢਣ ਤੱਕ ਜਾਂਦੇ ਹਾਂ। ਪਰ ਮੈਂ ਇੱਕ ਗੱਲ ਤੋਂ ਖੁਸ਼ੀ ਆ ਵੀ
ਪੰਜਾਬੀ ਪੰਜਾਬੀ ਕਹਿੰਦੇ ਨੇ ਵੀ ਵੱਟ ਨਹੀਂ ਛਾਂਗਣ ਦਿੰਦਾ,
ਨਾ, ਪੰਜਾਬੀ ਦਾ ਇਹ ਗੱਲ ਹੈ ਵੀ ਪੰਜਾਬੀ ਵਾਲੇ ਪੈਲੀ 'ਚ ਪੈਰ ਨਹੀਂ ਪੈਣ ਦਿੰਦਾ ਕਿਸੇ ਦਾ, ਬਗਾਨੇ ਦਾ, ਠੀਕ ਆ। ਪਰ ਇੱਥੇ ਤਾਂ ਮੋਦੀ ਨੇ ਜੋ ਚਾਲਾਂ ਚੱਲ ਕੇ, ਕਰੋਨਾ ਦਾ ਆੜ ਲੈ ਕੇ, ਕਰੋਨਾ ਵਾਇਰਸ ਦੀ ਆੜ ਲੈ ਕੇ ਅੰਬਾਨੀਆਂ ਅਡਾਨੀਆਂ ਨੂੰ ਵਧਾਉਣ ਵਾਸਤੇ, ਉਹਨਾਂ ਦਾ ਕਾਰੋਬਾਰ ਵੱਧ ਵਧਾਉਣ ਵਾਸਤੇ ਉਹਨਾਂ ਨੇ ਪੰਜਾਬ ਦੀ ਜ਼ਮੀਨਾਂ ਨੂੰ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਨਹੀਂ, ਇਹ ਗੱਲ ਤੂੰ ਸਾਰੇ ਹਿੰਦੁਸਤਾਨ 'ਚ ਕਰ ਸਕਦਾ, ਦੁਨੀਆ 'ਚ ਕਰ ਸਕਦਾ, ਪਰ ਪੰਜਾਬ ਦੇ ਵਿੱਚ ਤੂੰ ਇਹ ਸੋਚ ਵੀ ਨਹੀਂ ਸਕਦਾ।
ਮਤਲਬ ਉਹ ਇੱਥੇ ਨਾ ਸੋਚੇ।
ਸੋਚਣ ਦਾ ਉਹਨੂੰ ਚਾਹੀਦਾ ਹੀ ਨਹੀਂਗਾ। ਮੈਂ ਤਾਂ ਕਹਿੰਦਾ ਵੀ ਪੰਜਾਬ ਨੇ ਸ਼ੁਰੂਆਤ ਕੀਤੀ, ਰਾਜਸਥਾਨ ਨਾਲ ਰਲ ਗਿਆ, ਹਰਿਆਣਾ ਵੀ ਨਾਲ ਰਲ ਗਿਆ, ਯੂਪੀ ਨਾਲ ਰਲ ਗਿਆ, ਬਿਹਾਰ ਨਾਲ ਰਲ ਗਿਆ, ਤਮਿਲਨਾਡੂ ਨਾਲ ਰਲ ਗਿਆ, ਕੇਰਲਾ ਨਾਲ ਰਲ ਗਿਆ ਆ, ਮੱਧ ਪ੍ਰਦੇਸ਼ ਨਾਲ ਰਲ ਗਿਆ। ਵੀ ਹੁਣ ਤੁਸੀਂ ਇਹ ਦੇਖੋ ਵੀ ਦੁੱਖ ਹਰ ਬੰਦੇ ਨੂੰ ਦੁੱਖ ਆ। ਮੋਦੀ ਦੀਆਂ ਨੀਤੀਆਂ ਤੋਂ ਹਰ ਇੱਕ ਬੰਦਾ ਜਾਣੂ ਹੈ, ਹਰ ਇੱਕ ਬੰਦੇ ਨੂੰ ਪਤਾ ਹੈ ਇਹਦੀ ਸੋਚ ਦਾ, ਹਰ ਇੱਕ ਬੰਦਾ ਪਰੇਸ਼ਾਨ ਆ। ਬਸ ਉਹਨਾਂ ਨੂੰ ਹਰੇਕ ਨੂੰ ਇੱਕ ਸਹਾਰਾ ਚਾਹੀਦਾ ਸੀਗਾ ਵੀ ਅੱਗੇ ਹੋ ਕੇ ਕੋਈ ਲੱਗੇ ਤੇ ਅਸੀਂ ਉਹਦਾ ਸਾਥ ਦੇਈਏ, ਤੇ ਉਹ ਕੰਮ ਪੰਜਾਬੀਆਂ ਨੇ ਕੀਤਾ। ਪੰਜਾਬੀ ਜਦੋਂ ਕਹਿੰਦੇ ਆ ਵੀ ਪੰਜਾਬੀ ਸਿਰ ਤੇ ਕਫਨ ਬੰਨ੍ਹ ਕੇ ਤੁਰਦਾ ਆ, ਜਦੋਂ ਸੰਘਰਸ਼ ਲਈ ਤੁਰਦਾ, ਤੇ ਅੱਜ ਉਹੀ ਗੱਲ ਆ, ਜਦੋਂ ਸਿਰ ਤੇ ਕਫਨ ਬੰਨ੍ਹ ਕੇ ਤੁਰੇ ਆ, ਜੇ ਮੰਨ ਲਓ ਦਸ ਪੰਜਾਬੀ ਤੁਰੇ ਆ ਤਾਂ ਪੰਦਰਾਂ ਪਿੱਛੋਂ ਨਾਲ ਹਰਿਆਣਵੀ ਰਲੇ ਆ, ਵੀਹ ਉਦੋਂ ਰਾਜਸਥਾਨ ਤੋਂ ਰਲੇ ਆ, ਯੂਪੀ ਤੋਂ ਰਲੇ ਆ। ਇਕੱਠ ਹੁੰਦਾ ਹੁੰਦਾ ਦਸ ਤੋਂ ਵੀਹ ਗੁਣਾ ਵੱਧ ਗਿਆ ਇਕੱਠ, ਘਟਿਆ ਨਹੀਂ, ਵਧਿਆ ਆ।
ਕੀ ਮੈਸੇਜ ਹੈ ਯੂਥ ਨੂੰ?
ਯੂਥ ਨੂੰ ਇਹੀ ਮੈਸੇਜ ਆ ਵੀ ਸਾਡੇ ਜਿਹੜੇ ਬਜ਼ੁਰਗ ਨੇ ਬਹੁਤ ਸਿਆਣੇ ਨੇ, ਬਹੁਤ ਜ਼ਿਆਦਾ ਉਹਨਾਂ ਨੇ ਆਦੇ ਆਦੇ ਪਿੰਡੇ ਤੇ ਉਹਨਾਂ ਨੇ ਜ਼ਿੰਦਗੀ ਹੰਢਾਈ ਆ, ਸੁੱਖ ਦੁੱਖ ਵੇਖੇ ਆ। ਸੋ ਮੇਰੀ ਤਾਂ ਇਹੀ ਸਲਾਹ ਹੈ ਵੀ ਆਪਣੇ ਬਜ਼ੁਰਗਾਂ ਦੀ ਜੋ ਰਾਏ ਆ, ਜੋ ਸਲਾਹ ਆ, ਜੋ ਉਹ ਜੋ ਉਹ ਕਹਿੰਦੇ ਨੇ ਆਪਾਂ ਨੂੰ।